ਕਹਿੰਦੇ ਅੱਜ ਮੁੱਖ ਮੰਤਰੀ ਸਾਹਿਬ ਆ ਰਹੇ ਆ।
ਵੀਰ, ਆਇਆ ਤੇ ਆਈ ਜਾਵੇ, ਆਪਾਂ ਨੂੰ ਉਹਦੇ ਨਾਲ ਕੀ, ਆਇਆ ਤੇ ਆਈ ਜਾਵੇ।
ਅਸੀਂ ਤੇ ਸੱਦਿਆ ਹੀ ਨਹੀਂ ਇਹਨਾਂ ਨੂੰ ਤੇ ਇਹ ਤੇ ਵੈਸੇ ਹੀ ਆ ਰਹੇ ਆ ਤੇ।
ਮੁੱਖ ਮੰਤਰੀ ਆਇਆ ਹੋਵੇ, ਸਾਰਾ ਪਿੰਡ ਘਰਾਂ ਚੋਂ ਨਿਕਲ ਕੇ ਬਾਹਰ ਆ ਜਾਣਾ ਚਾਹੀਦਾ ਹੈ। ਪਿੰਡ ਵੇਲੋ, ਕੋਈ ਪਿੰਡ ਦਾ ਇੱਥੇ ਬੰਦਾ ਨਾ ਕੋਈ ਬੁੱਢੀ ਕੋਈ ਨਹੀਂ ਹੈਗਾ।
ਕਿਉਂ, ਪਿੰਡਾਂ ਵਾਲੇ ਕਾਹਤੋਂ ਨਹੀਂ ਘਰਾਂ ਚ ਕਾਹਤੋਂ ਨਹੀਂ ਨਿਕਲੇ?
ਉਹ ਪਸੰਦ ਹੀ ਨਹੀਂ ਕਰਦੇ ਭਾਜੀ ਇਹਨਾਂ ਨੂੰ।
ਤਾਂ ਕਹਿੰਦੇ ਸੀ ਹਰਾ ਪੈਨ ਚਲਾਤਾ, ਨੌਕਰੀਆਂ ਦੇਤੀਆਂ, ਇਨਕਲਾਬ ਲਿਆਂਦਾ।
ਅਸੀਂ ਤੇ ਵਿਹਲੇ ਤੁਰੇ ਫਿਰਦੇ ਤੇ ਸਾਨੂੰ ਤੇ ਦਿਹਾੜੀ ਵੀ ਨਹੀਂ ਮਿਲਦੀ।
ਭਾਵੇਂ ਜਿਹੜੇ ਮਰਜ਼ੀ ਮੰਤਰੀ ਆ ਜਾਣ, ਵੋਟਾਂ ਉਹਨੂੰ ਪਾਉਣੀਆਂ ਸੀ ਅੰਮ੍ਰਿਤਪਾਲ ਬਾਠ ਨੂੰ।
ਹੁਣ ਵੀ ਸਟੇਜਾਂ ਤੋਂ ਕਹਿ ਰਹੇ ਆ ਸਿੱਖਿਆ ਕ੍ਰਾਂਤੀ ਲਿਆਂਦੀ, ਉਹ ਕਹਿੰਦੇ ਅਸੀਂ ਯੁੱਧ ਨਸ਼ਿਆਂ ਵਿਰੁੱਧ ਚਲਾਤਾ, ਇਨਕਲਾਬ ਲਿਆਂਦਾ, ਨੌਜਵਾਨਾਂ ਨੂੰ ਨੌਕਰੀਆਂ ਦੇ ਦਿੱਤੀਆਂ।
ਸਾਡੇ ਪਿੰਡ ਦੇ ਰੋਜ਼ ਮੁੰਡੇ ਮਰਦੇ, ਜਿਹੜੇ ਪੜ੍ਹੇ ਲਿਖੇ ਉਹ ਬੇਰੁਜ਼ਗਾਰ ਰਕਸ਼ੇ ਚਲਾਉਂਦੇ ਆ, ਇਹਨਾਂ ਨੌਕਰੀਆਂ ਕਿੱਥੋਂ ਦੇਤੀਆਂ ਨਾ?
ਪੰਜਾਬ ਦੇ ਮੁੱਖ ਮੰਤਰੀ ਤਾਂ ਕਹਿੰਦੇ ਸੀ ਅਸੀਂ ਬਦਲਾਅ ਲੈ ਕੇ ਆਵਾਂਗੇ।
ਬਦਲਾਅ ਕਿੱਥੇ ਆ? ਗੰਧਲਾ ਪੰਜਾਬ ਬਣਾਤਾ, ਬੇੜਾ ਗਰਕ ਕਰਤਾ ਇਹਨਾਂ ਨੇ।
ਮੁੱਖ ਮੰਤਰੀ ਸਾਹਿਬ ਨੂੰ ਵੇਖਣ ਆਏ ਹੋ?
ਨਹੀਂ ਜੀ, ਅਸੀਂ ਤਾਂ ਆਪਣਾ ਕੰਮ ਕਾਰ ਕਰਦੇ ਫਿਰਦੇ, ਮੁੱਖ ਮੰਤਰੀ ਸਾਹਿਬ ਨੇ ਸਾਨੂੰ ਕੀ ਦੇਣਾ?
ਚੁਟਕਲੇ ਸੁਣਾਉਣੇ ਇਹਨੇ ਵੀ। ਹਾਂਜੀ।
ਉਹ ਤਾਂ
ਕਿੱਕਲੀਆਂ ਹੀ ਪਾਉਣੀਆਂ ਇਹਨੇ, ਵੇਖਿਓ।
ਉਹ ਤਾਂ ਕਹਿੰਦੇ ਅਸੀਂ ਰੰਗਲਾ ਪੰਜਾਬ ਲਿਆਂਦਾ।
ਰੰਗਲਾ ਪੰਜਾਬ ਏਦਾਂ ਹੀ ਆ ਜੀ, ਕਿੱਕਲੀਆਂ ਸੁਣਾ ਸੁਣਾ ਰੰਗਲਾ ਪੰਜਾਬ ਲਿਆਂਦਾ।
ਉਹ ਕਹਿੰਦੇ ਸਿੱਖਿਆ ਕ੍ਰਾਂਤੀ ਲਿਆਂਦੀ।
ਸਿੱਖਿਆ ਕ੍ਰਾਂਤੀ ਕੀ ਲਿਆਂਦੀ ਹੈ ਜੀ? ਸਾਰੇ ਨਸ਼ੇ ਫਿਰ ਕਰਦੇ ਪਏ ਆ।
ਉਹ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ ਚਲਾਇਆ।
ਸਾਰਾ ਨਸ਼ਾ ਹੀ ਚੱਲ ਗਿਆ ਇਹਨਾਂ ਵਾਰੀ ਤੇ।
ਹੈਂ?
ਸਾਰਾ ਮੈਂ ਨਸ਼ਾ ਹੀ ਚੱਲ ਗਿਆ ਇਹਨਾਂ ਵਾਰੀ ਤੇ।
ਠੀਕ ਹੈ।
ਮਰਜ਼ੀ ਕਰੀ ਜਾਣ, ਇਹਦਾ ਸਾਲਾ ਝੂਠਾ ਨਚਾਰ ਅਸੀਂ ਚੁਣ ਲਿਆ ਉਦੋਂ, ਦੂਜੀਆਂ ਪਾਰਟੀਆਂ ਤੋਂ ਤੰਗ ਆ ਗਏ, ਇਹਨੂੰ ਚੁਣ ਲਿਆ ਵੀ 92 ਦੀਆਂ 92 ਸੀਟਾਂ ਇਹਨੂੰ ਦੇਤੀਆਂ। ਇਹਨੇ ਕੀਤਾ ਕੀ?
ਉਹ ਕਹਿੰਦੇ ਸੀ ਰੰਗਲਾ ਪੰਜਾਬ ਬਣਾਤਾ, ਸਿੱਖਿਆ ਕ੍ਰਾਂਤੀ ਲਿਆਂਦੀ, ਯੁੱਧ ਨਸ਼ਿਆਂ ਵਿਰੁੱਧ ਚਲਾਇਆ।
ਰੰਗਲਾ ਪੰਜਾਬ ਤੁਸੀਂ ਵੇਖਣ ਹੀ ਡਏ ਜੇ ਜਿੱਦਾਂ ਦਾ ਬਣਿਆ, ਨਸ਼ੇ ਸਗੋਂ ਨਾਲੋਂ ਜ਼ਿਆਦਾ ਵੱਧ ਗਏ।
ਅੱਛਾ।
ਆਹ ਨੌਜਵਾਨ ਸਾਡੇ ਵਰਗੇ ਸਾਰੇ ਜਿਹੜੇ ਉਹ ਬੇਰੁਜ਼ਗਾਰੀ ਕਰਕੇ ਹੋਣਾ, ਕੋਈ ਦਿਹਾੜੀ ਧੱਪਾ ਕਰਦਾ ਨਹੀਂ ਮੁੰਡਾ।
ਉਹ ਤਾਂ ਕਹਿੰਦੇ ਨੌਕਰੀਆਂ ਦੇਤੀਆਂ ਸੀ।
ਦੇਖੋ ਕਿ ਜਿਸ ਤਰ੍ਹਾਂ ਮਤਲਬ 50,000 ਤੋਂ ਉੱਪਰ ਜਿਹੜੀਆਂ ਨੌਕਰੀਆਂ ਨੇ ਉਹ ਦੇ ਚੁੱਕੇ ਆ ਜੀ। ਅਸੀਂ ਜਿਹੜੀ 10 ਲੱਖ ਬੀਮਾ ਦੀ ਯੋਜਨਾ ਉਹ ਸ਼ੁਰੂ ਕਰ ਰਹੇ ਹਾਂ ਜੀ।
ਕਿਹਦੀ ਵੀਰ ਬਾਜੀ ਮਾਰੂਗਾ ਸਾਡਾ ਅੰਮ੍ਰਿਤਪਾਲ ਬਾਠ।
ਅੰਮ੍ਰਿਤਪਾਲ ਬਾਠ।
ਹਾਂਜੀ।
ਠੀਕ ਆ, ਅਕਾਲੀ ਦਲ?
ਅਕਾਲੀ ਦਲ।
ਤੇ ਪ੍ਰੋਗਰਾਮ ਬਾਈ ਇਹ ਝਾੜੂ ਵਾਲਾ ਦਾ, ਖੜੇ ਤੁਸੀਂ ਇੱਥੇ ਹੈ?
ਵੀਰ, ਅਸੀਂ ਤੇ ਆਪਣੀ ਦੁਕਾਨ ਤੇ ਖੜੇ ਆ।
ਦੁਕਾਨ ਤੇ ਖੜੇ ਆ, ਕਹਿੰਦੇ ਅੱਜ ਮੁੱਖ ਮੰਤਰੀ ਸਾਹਿਬ ਆ ਰਹੇ ਆ।
ਵੀਰ, ਆਇਆ ਤੇ ਆਈ ਜਾਵੇ, ਆਪਾਂ ਨੂੰ ਉਹਦੇ ਨਾਲ ਕੀ, ਆਇਆ ਤੇ ਆਈ ਜਾਵੇ।
ਠੀਕ ਆ, ਆਮ ਆਦਮੀ ਪਾਰਟੀ ਦੇ ਕੰਮ ਕਿਵੇਂ ਆ ਬਾਈ?
ਕੰਮ ਸਾਡੇ ਪਿੰਡ 'ਚ ਤੇ ਕੋਈ ਦੇਖਦਾ ਨਹੀਂ ਵੀਰ।
ਉਹ ਤਾਂ ਕਹਿੰਦੇ ਅਸੀਂ ਕੰਮਾਂ ਦੀ ਕਹਿੰਦੇ ਨੁਹਾਰ ਲਾਤੀ, ਅਸੀਂ ਸਿੱਖਿਆ ਕ੍ਰਾਂਤੀ ਲਿਆਂਦੀ, ਰੰਗਲਾ ਪੰਜਾਬ ਬਣਾਤਾ, ਯੁੱਧ ਨਸ਼ਿਆਂ ਵਿਰੁੱਧ ਚਲਾ।
ਉਹ ਵੀਰ ਸਾਡੇ ਪਿੰਡ ਤੋਂ ਪਰਾਂ ਪਰਾਂ ਬਣਿਆ।
ਪਰੇ ਪਰੇ ਬਣਿਆ।
ਹਾਂ।
ਅੱਛਾ, ਇੱਧਰ ਕਿਉਂ ਨਹੀਂ ਬਣਿਆ?
ਇੱਧਰ ਫਿਰ ਤੁਹਾਡੇ ਸਾਹਮਣੇ ਆ, ਵੇਖ ਲਓ।
ਕਿਵੇਂ ਦੇਖਦੇ ਹੋ ਬਾਈ, ਪੰਜਾਬ ਦੇ ਮੁੱਖ ਮੰਤਰੀ ਆ ਰਹੇ ਆ ਅੱਜ?
ਹਾਂ, ਮੈਂ ਜਿੱਦਾਂ ਪਹਿਲਾਂ ਵੀ ਮੁੱਖ ਮੰਤਰੀ ਆਉਂਦੇ ਰਹੇ ਆ, ਉਹਨਾਂ ਨੂੰ ਉਦਾਂ ਵੇਖੀਦਾ, ਇਹਨਾਂ ਨੂੰ ਇਦਾਂ ਹੀ ਵੇਖਾਂਗੇ।
ਅੱਛਾ। ਠੀਕ ਹੈ, ਕੀ ਲੱਗਦਾ ਫਿਰ ਇਸ ਵਾਰੀ tarn Taran ਦੇ ਜਿਹੜੇ ਮਝੈਲ ਆ ਉਹ ਕਿਹਨੂੰ ਚੁਣਨਗੇ, ਕਿਹਨੂੰ ਇਸ ਵਾਰੀ?
ਇਹ ਤਾਂ ਮੌਕਾ ਹੀ ਦੱਸੂ।
ਮੌਕਾ ਹੀ ਦੱਸੂਗਾ।
ਮੌਕਾ ਹੀ ਦੱਸੂ।
ਜਿਵੇਂ ਦੇਖਦੇ ਆ ਬਾਈ, ਚਾਹੇ ਉਹ ਕਾਂਗਰਸ ਹੋਵੇ ਚਾਹੇ ਆਮ ਆਦਮੀ ਪਾਰਟੀ ਹੋਵੇ, ਹਰ ਇੱਕ ਦਾ ਜ਼ੋਰ ਲੱਗਿਆ ਹੋਇਆ ਇਸ ਜਿਮਨੀ ਚੋਣ ਤੇ।
ਜ਼ੋਰ ਸਾਰਿਆਂ ਦਾ ਲੱਗਾ, ਇਹਦੇ ਵਿੱਚ ਮੈਦਾਨ 'ਚ ਕੋਈ ਨਹੀਂ ਨਿਸਰੂਗਾ।
ਅੱਛਾ, ਆਮ ਆਮ ਆਦਮੀ ਪਾਰਟੀ ਨੇ ਕੰਮ ਕਿਹੋ ਜਿਹੇ ਕੀਤੇ ਆ? ਕਿਉਂਕਿ
ਜੋ ਵੀ ਹੋਇਆ, ਜਿੱਦਾਂ ਦੇ ਵੀ ਹੋਇਆ, ਸਾਰੀਆਂ ਪਾਰਟੀਆਂ ਨੇ ਆਪੋ ਆਪਣੇ, ਤੁਹਾਨੂੰ ਪਤਾ ਹੀ ਹੈ, ਕੰਮ ਗਿਣਾਉਂਦੀਆਂ ਹੁੰਦੀਆਂ।
ਠੀਕ ਹੈ, ਨਹੀਂ ਨਹੀਂ ਨਹੀਂ, ਜਿਵੇਂ ਆਮ ਆਦਮੀ ਪਾਰਟੀ ਕਹਿੰਦੀ ਸੀ ਅਸੀਂ ਬਦਲਾਅ ਲੈ ਕੇ ਆਵਾਂਗੇ, ਅਸੀਂ ਰੰਗਲਾ ਪੰਜਾਬ ਲਿਆਂਦਾ ਸੀ, ਸਿੱਖਿਆ ਕ੍ਰਾਂਤੀ, ਯੁੱਧ ਨਸ਼ਾ ਵਿਰੁੱਧ ਚਲਾਵਾਂਗੇ।
ਜੋ ਕਰਦੀਆਂ ਉਹ ਕੋਈ ਕਰਨਾ। ਬਦਲਾਅ ਕੋਈ ਵੇਖਿਆ ਤੁਸੀਂ ਉਹਦੇ ਵਿੱਚ? ਨਸ਼ਿਆਂ ਦੀ ਬਦਲਾਅ ਕੋਈ ਵੇਖਿਆ ਕੋਈ? ਜੇ ਵੇਖਿਆ ਦੱਸ ਦਿਓ ਫਿਰ।
ਠੀਕ ਹੈ, ਪਰ ਪੰਜਾਬ ਦੇ ਮੁੱਖ ਮੰਤਰੀ ਦਾ ਕਹਿੰਦੇ ਸੀ ਵੱਡੇ ਤਸਕਰ ਫੜ ਲਏ ਸੀ, ਕਹਿੰਦੇ ਬਹੁਤ ਕੁਝ ਖਤਮ ਕਰਤਾ ਕਹਿੰਦੇ।
ਕਿੰਨੇ ਕੁ ਫੜੇ ਆ? ਕਿੱਥੋਂ ਕਿੱਥੋਂ ਫੜੇ ਆ?
ਅੱਛਾ, ਉਹ ਤਾਂ ਕਹਿੰਦੇ ਸੀ ਹਰਾ ਪੈਨ ਚਲਾਤਾ, ਨੌਕਰੀਆਂ ਦੇਤੀਆਂ, ਇਨਕਲਾਬ ਲਿਆਂਦਾ।
ਅਸੀਂ ਤਾਂ ਵਿਹਲੇ ਤੁਰੇ ਫਿਰਦੇ ਤੇ ਸਾਨੂੰ ਤਾਂ ਦਿਹਾੜੀ ਵੀ ਨਹੀਂ ਮਿਲਦੀ।
ਅੱਛਾ, ਤੇ ਫੇਰ ਬਾਈ ਕੀ ਲੱਗਦਾ ਅੱਜ ਜਿਵੇਂ ਮੁੱਖ ਮੰਤਰੀ ਸਾਹਿਬ ਆ ਰਹੇ ਆ, ਅੱਜ ਵੀ ਉਹ ਤੁਹਾਡੇ ਵਾਸਤੇ ਹੀ ਆ ਰਹੇ ਆ, ਇਸ ਪਿੰਡ ਵਾਸਤੇ ਹੀ ਆ ਰਹੇ ਆ?
ਹਾਂ। ਉਹ ਵੀਰਾ, ਲੀਡਰ ਆਉਂਦੇ ਜਾਂਦੇ ਰਹਿੰਦੇ ਇਲੈਕਸ਼ਨਾਂ 'ਚ ਤੇ ਆਉਂਦੇ ਜਾਂਦੇ ਰਹਿਣਾ ਇਹਨਾਂ।
ਅੱਛਾ, ਪਰ ਉਹ ਤਾਂ ਕਹਿੰਦੇ ਮੈਂ ਆਮ ਘਰ ਦਾ, ਮੈਂ ਤਾਂ ਤਾਂ ਕਰਕੇ ਲੋਕਾਂ ਦੇ ਵਿੱਚ
ਕੋਈ ਨਹੀਂ, ਸਾਰੇ ਘਰ ਦੇ, ਬਾਹਰ ਦਾ ਕਿਹੜਾ ਵਾ?
ਤਾਂ tarn Taran ਦੇ ਲੋਕ ਹੀ ਨਹੀਂ।
ਐਤਕੀ ਭਾਜੀ ਇਹ ਪਤਾ ਲੱਗਣਾ ਜਦੋਂ 14 ਤਰੀਕ ਨੂੰ ਡੱਬੇ 'ਚ ਵੋਟਾਂ ਪੈ ਗਈਆਂ। ਐਤਕੀ ਕੋਈ ਪਿੰਡਾਂ 'ਚ ਉਹੋ ਜਿਹਾ ਹੰਗਾਰਾ ਨਹੀਂ ਇਹਨਾਂ ਨੂੰ ਮਿਲਣਾ ਵੀ, ਕੋਈ ਹੰਗਾਰਾ ਨਹੀਂ ਮਿਲਣਾ।
ਠੀਕ ਹੈ, ਜਿਵੇਂ
ਸਾਡੇ ਪਿੰਡ ਦਾ ਖੁਦ ਅੰਮ੍ਰਿਤਪਾਲ ਸਿੰਘ ਬਾਠ, ਜਿਹਨੇ ਸਾਡੇ ਪਿੰਡ ਦੀ ਨਿਹਾਰ ਬਦਲੀ ਆ, ਅਸੀਂ ਉਹਨੂੰ ਮੰਤਰੀ ਖਿਲਾ ਵਾ ਖੁਦ।
ਅੱਛਾ, ਅੱਛਾ, ਠੀਕ ਹੈ। ਅੱਜ ਅੰਮ੍ਰਿਤਪਾਲ ਬਾਠ ਦੇ ਪਿੰਡ ਹੀ ਕਹਿੰਦੇ ਮੁੱਖ ਮੰਤਰੀ ਸਾਹਿਬ ਆ ਰਹੇ ਆ।
ਇਹ ਜੋ ਮਰਜ਼ੀ ਕਰੀ ਜਾਵੇ, ਭਾਵੇਂ ਜਿਹੜੇ ਮਰਜ਼ੀ ਮੰਤਰੀ ਆ ਜਾਣ, ਵੋਟਾਂ ਉਹਨੂੰ ਪਾਉਣੀਆਂ ਸੀ ਅੰਮ੍ਰਿਤਪਾਲ ਬਾਠ ਨੂੰ।
ਅੰਮ੍ਰਿਤਪਾਲ ਬਾਠ ਨੂੰ।
ਹਾਂਜੀ,
ਠੀਕ ਹੈ। ਤੇ ਆਪਣਾ ਇੱਕ ਗੱਲ ਹੋਰ ਹੈ, ਜਿਵੇਂ ਅੰਮ੍ਰਿਤਪਾਲ ਸਿੰਘ ਖਾਲਸਾ, ਉਹਦਾ ਕੀ ਮਾਹੌਲ ਹੈ ਬਈ?
ਉਹਦਾ ਵੀ ਭਾਜੀ ਬਹੁਤ ਵਧੀਆ ਮਾਹੌਲ ਆ ਉਹਦਾ ਵੀ। ਉਹਦਾ ਅਸੀਂ ਮਾੜਾ ਨਹੀਂ ਕਹਿੰਦੇ ਕਿਸੇ ਪਾਰਟੀ ਨੂੰ, ਪਰ ਇਹਨਾਂ ਪਹਿਲੀਆਂ ਸਰਕਾਰਾਂ ਨੇ ਤੇ ਬੇੜਾ ਹੀ ਗਰਕ ਕਰਤਾ ਨਾ ਸਾਡੇ ਪਿੰਡਾਂ ਦਾ।
ਠੀਕ ਹੈ। ਤੇ ਬਈ
ਚਾਰ ਚਾਰ ਤੇ ਘਰ ਦੇ ਵਿੱਚ ਸਮੈਕੀਏ ਤੁਰੇ ਫਿਰਦੇ ਆ।
ਜਿਵੇਂ ਅੱਜ ਆਮ ਆਦਮੀ ਪਾਰਟੀ ਆ ਰਹੀ ਹੈ, ਆਮ ਆਦਮੀ ਪਾਰਟੀ ਦੇ ਕੰਮ ਕਿਹੜੇ ਕਿਹੜੇ ਚੰਗੇ ਲੱਗੇ?
ਉਹ ਭਾਜੀ ਇਹਨਾਂ ਕੀਤਾ ਕੀ, ਗਣੋ ਤੇ ਹੀ।
ਉਹ ਤਾਂ ਕਹਿੰਦੇ ਸੀ ਰੰਗਲਾ ਪੰਜਾਬ ਬਣਾਤਾ, ਸਿੱਖਿਆ, ਇਹ ਇੱਕ ਮਿੰਟ ਮੈਂ ਕੰਮ ਗਿਣਾਉਣਾ।
ਉਹ ਮੈਂ ਨਾ ਰੰਗਲਾ ਪੰਜਾਬ ਕੀ ਗੰਧਲਾ।
ਉਹ ਕਹਿੰਦੇ ਸੀ ਰੰਗਲਾ ਪੰਜਾਬ ਲਿਆਂਦਾ, ਹੁਣ ਵੀ ਸਟੇਜਾਂ ਤੋਂ ਕਹਿ ਰਹੇ ਆ ਸਿੱਖਿਆ ਕ੍ਰਾਂਤੀ ਲਿਆਂਦੀ। ਉਹ ਕਹਿੰਦੇ ਸੀ ਯੁੱਧ ਨਸ਼ਿਆਂ ਵਿਰੁੱਧ ਚਲਾਤਾ, ਇਨਕਲਾਬ ਲਿਆਂਦਾ, ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ।
ਸਾਡੇ ਪਿੰਡ ਦੇ ਰੋਜ਼ ਮੁੰਡੇ ਮਰਦੇ, ਜਿਹੜੇ ਪੜ੍ਹੇ ਲਿਖੇ ਉਹ ਬੇਰੁਜ਼ਗਾਰ ਰਕਸ਼ੇ ਚਲਾਉਂਦੇ ਆ, ਇਹਨਾਂ ਨੌਕਰੀਆਂ ਕਿੱਥੋਂ ਦੇਤੀਆਂ ਨਾ?
ਪਰ ਪੰਜਾਬ ਦੇ ਮੁੱਖ ਮੰਤਰੀ ਤਾਂ ਕਹਿੰਦੇ ਸੀ ਅਸੀਂ ਬਦਲਾਅ ਲੈ ਕੇ ਆਵਾਂਗੇ।
ਬਦਲਾ ਕਿੱਥੇ ਆ? ਗੰਧਲਾ ਪੰਜਾਬ ਬਣਾਤਾ, ਬੇੜਾ ਗਰਕ ਕਰਤਾ ਇਹਨਾਂ ਨੇ।
ਅੱਛਾ, ਫਿਰ ਅੱਜ ਵੇਖਣ ਵੀ ਆਏ ਹੋ ਬਾਈ ਫਿਰ ਉਹਨਾਂ ਨੂੰ?
ਮੈਂ ਸਾਡਾ ਪਿੰਡ ਆ ਤੇ ਸਾਡਾ ਪਿੰਡ ਸਾਡਾ ਘਰ ਆ, ਸਾਡੇ ਸਾਹਮਣੇ ਸਾਡੇ ਘਰ ਆ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਕਿਵੇਂ ਬਾਈ?
ਅਸੀਂ ਮੈਂ ਪਿੰਡ ਆ ਸਾਡਾ, ਅਸੀਂ ਆ ਨਹੀਂ ਸਕਦੇ?
ਨਹੀਂ ਨਹੀਂ, ਆ ਸਕਦੇ ਹੋ ਬਾਈ, ਆ ਸਕਦੇ ਹੋ ਬਾਈ। ਉਹ ਵੈਸੀ ਗੱਲ ਕਰਦਾ ਪਹਿਲਾਂ ਬਾਈ। ਫਿਰ ਅੱਜ ਜਿਹੜੇ ਮੁੱਖ ਮੰਤਰੀ ਸਾਹਿਬ ਹੈ, ਹੋ ਸਕਦਾ ਉਹ ਹੋਰ ਵੀ ਤੁਹਾਡੇ ਪਿੰਡ ਲਈ ਐਲਾਨ ਕਰਕੇ ਜਾਣ।
ਉਹ ਭਾਜੀ ਜੋ ਮਰਜ਼ੀ ਕਰੀ ਜਾਣ, ਇਹਦਾ ਸਾਲਾ ਝੂਠਾ ਨਚਾਰ ਅਸੀਂ ਚੁਣ ਲਿਆ ਉਦੋਂ, ਦੂਜੀਆਂ ਪਾਰਟੀਆਂ ਤੋਂ ਤੰਗ ਆ ਗਏ, ਇਹਨੂੰ ਚੁਣ ਲਿਆ ਵੀ ਬਣਵੇਂ ਦੀਆਂ ਬਣਵੇਂ ਸੀਟਾਂ ਨੂੰ ਦੇਤੀਆਂ। ਇਹਨੇ ਕੀਤਾ ਕੀ ਇਹਦੇ ਐਮਐਲਏ ਨੇ? ਹਾਂ,
ਠੀਕ ਆ। ਉਹ ਤਾਂ ਕਹਿੰਦੇ ਭਾਈ ਇਸ ਵਾਰੀ ਜੇ ਨਸ਼ਾ ਖਤਮ ਕਰਨਾ ਤੇ ਹਰਮੀਤ ਸਿੰਘ ਸੰਧੂ ਨੂੰ ਚੁਣੋ।
ਉਹ ਹਾਂ ਬਸ ਜੀ, ਇਹੋ ਇਹੋ ਚਾਲਾਂ ਸਾਡੇ ਨਾਲ ਖੇਡਣ ਦੇ ਆ, ਸਾਨੂੰ ਤਾਂ ਮਾਰਦੇ ਆ ਆਪਸ ਵਿੱਚ ਚੋਰ ਕੁੱਤੀ ਸਾਰੇ ਰਲੇ ਉੱਤੇ।
ਠੀਕ ਹੈ। ਅਕਾਲੀ, ਠੀਕ, ਅਕਾਲੀ ਦਲ ਦੀ ਸਥਿਤੀ ਕੀ ਰਹੂਗੀ Tarn Taran ਦੇ ਵਿੱਚ?
ਅਕਾਲੀ ਦਲ ਦੀ ਇੱਕ ਨੰਬਰ ਤੇ ਆਉਣਾ ਅਕਾਲੀ ਦਲ ਨੇ, ਵੇਖ ਲਓ ਸਾਡੇ ਪਿੰਡ ਵਾਲੇ ਬਾਠ ਨੇ।
ਠੀਕ ਹੈ। ਆ ਜਿਹੜੇ ਲੋਕ ਨੇ ਉਹ ਪ੍ਰੋਗਰਾਮ ਜ਼ਰੂਰ ਮੁੱਖ ਮੰਤਰੀ ਸਾਹਿਬ ਦਾ ਵੇਖਣ ਆਏ ਨੇ, ਪਰ ਸਿਫਤਾਂ ਅਕਾਲੀ ਦਲ ਦੀਆਂ ਹੋ ਰਹੀਆਂ। ਤਾਂ ਬਾਈ, ਹਾਂਜੀ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆੜ ਬਾਦਸ਼ਾਹ ਮੀਆਂਪੁਰ ਵਾਲਿਆਂ ਇਹ ਸੰਗਤ ਦੇ ਰਲ ਕੇ ਮਹਾਂਪੁਰਸ਼ਾਂ ਬਾਬਾ ਖੜਕ ਸਿੰਘ ਦਾ ਪੁਲ ਬੱਧਾ ਸੀ ਤੇ ਕੋਈ ਸੁਣਵਾਈ ਨਹੀਂ ਹੋਣ ਡਈ। ਜਿਹੜੀ ਸੰਗਤ ਨੇ ਰਲ ਕੇ ਪੁਲ ਜਿਹੜਾ ਬੱਧਾ ਵਾ, ਬਹੁਤ ਧੰਨਵਾਦ ਸੰਗਤ ਜਿਹੜੇ ਹਰ ਸਾਲ ਜਦੋਂ ਮੇਲਾ ਆਉਂਦਾ ਜੋੜ ਮੇਲਾ, ਇਹ ਸੰਗਤ ਬਹੁਤ ਇਲਾਕੇ ਦਾ ਸਹਿਯੋਗ ਦਿੰਦੀ ਆ। ਬਾਬਾ ਬੁੱਢਾ ਸਾਹਿਬ ਜਿਨ੍ਹਾਂ ਦੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ। ਪੁਲ ਦੇ ਵੀ ਇਹਨਾਂ ਨੂੰ ਚਾਹੀਦਾ, ਮੰਤਰੀ ਨੂੰ ਧਿਆਨ ਮਾਰਨਾ ਚਾਹੀਦਾ।
ਇੱਧਰਲੇ ਪਾਸੇ ਚੱਲ ਵੜਨਾ ਬਾਈ। ਬਾਈ, ਇਸੇ ਪਿੰਡ ਤੋਂ ਆ?
ਹਾਂਜੀ ਵੀਰ ਜੀ।
ਪੰਜਾਬ ਦੇ ਮੁੱਖ ਮੰਤਰੀ ਆ ਰਹੇ ਆ, ਫਿਰ ਕੀ ਵੇਖਣ ਆਏ ਹੋ, ਕੀ ਸੁਣਨ ਆਏ ਹੋ?
ਪੰਜਾਬ ਦੇ ਮੁੱਖ ਮੰਤਰੀ ਦੇ ਕੋਈ ਇੱਥੇ ਆਉਣ ਦੇ ਵਿਚਾਰ ਨਹੀਂ ਹੈਗੇ ਮੀਆਂਪੁਰ ਚ।
ਅੱਛਾ।
ਇਹ ਆਪਣੇ ਆਪ ਆ ਰਹੇ ਆ।
ਨਹੀਂ ਯਾਰ, ਉਹ ਤਾਂ ਤੁਹਾਡੀ ਖਾਤਰ ਆ ਰਹੇ ਆ ਨਾ, ਉਹ ਤਾਂ ਆਮ ਘਰ ਦੇ ਮੁੱਖ ਮੰਤਰੀ ਆ, ਤਾਂ ਕਰਕੇ ਆ ਰਹੇ ਆ।
ਆਮ ਘਰ ਦੇ ਅਸੀਂ ਤਾਂ ਇੱਥੇ
ਕਿਵੇਂ ਬਾਈ?
ਅਸੀਂ ਤੇ ਸੱਦਿਆ ਹੀ ਨਹੀਂ ਇਹਨਾਂ ਨੂੰ ਤੇ ਇਹ ਤੇ ਵੈਸੇ ਹੀ ਆ ਰਹੇ ਆ ਤੇ।
ਕਿਉਂ ਓ ਯਾਰ, ਵੈਸੇ ਹੀ ਆ ਰਹੇ ਹੋ?
ਹਾਂਜੀ।
ਠੀਕ ਹੈ। ਤੇ ਫਿਰ ਬਾਈ, ਅੱਛਾ, ਵੇਖਣ ਆਏ ਹੋ ਮੁੱਖ ਮੰਤਰੀ ਸਾਹਿਬ ਨੂੰ?
ਇਹ ਹਾਂਜੀ, ਵੇਖਣ ਆਏ ਆ ਕਿੱਦਾਂ ਦਾ ਇਹ।
ਸਾਡੇ ਪਿੰਡ ਦਾ ਬੰਦਾ ਹੀ ਕੋਈ ਨਹੀਂ।
ਚੁਟਕਲੇ ਹੀ ਸੁਣਾਉਣੇ ਇਹਨੇ।
ਕਿਉਂ, ਵੇਖ ਕੇ ਕਿਵੇਂ ਚੁਟਕਲੇ ਸੁਣਾਉਣੇ ਆ?
ਚੁਟਕਲੇ ਸੁਣਾਉਣੇ ਇਹਨੇ ਵੀ। ਹਾਂਜੀ, ਉਹਨੇ ਕਿੱਕਲੀਆਂ ਹੀ ਪਾਉਣੀਆਂ ਇਹਨੇ, ਵੇਖਿਓ।
ਉਹ ਤਾਂ ਕਹਿੰਦੇ ਅਸੀਂ ਰੰਗਲਾ ਪੰਜਾਬ ਲਿਆਂਦਾ।
ਰੰਗਲਾ ਪੰਜਾਬ ਏਦਾਂ ਹੀ ਆ ਜੀ, ਕਿੱਕਲੀਆਂ ਸੁਣਾ ਸੁਣਾ ਲੰਗਰਾ ਪੰਜਾਬ ਲਿਆਂਦਾ ਇਹਨਾਂ।
ਉਹ ਕਹਿੰਦੇ ਸਿੱਖਿਆ ਕ੍ਰਾਂਤੀ ਲਿਆਂਦੀ।
ਸਿੱਖਿਆ ਕ੍ਰਾਂਤੀ ਕੀ ਲਿਆਂਦੀ ਹੈ ਜੀ, ਸਾਰੇ ਨਸ਼ੇ ਫਿਰ ਕਰਦੇ ਪਏ ਆ।
ਉਹ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਸੀ।
ਸਾਰਾ ਨਸ਼ਾ ਹੀ ਚੱਲ ਗਿਆ ਇਹਨਾਂ ਵਾਰੀ ਤੇ।
ਹੈ,
ਸਾਰਾ ਮੈਂ ਨਸ਼ਾ ਹੀ ਚੱਲ ਗਿਆ ਇਹਨਾਂ ਵਾਰੀ ਤੇ।
ਠੀਕ ਹੈ।
ਅਕਾਲੀ ਦਲ ਲੈ ਜਾਊਗਾ।
ਕਿਵੇਂ?
ਅਕਾਲੀ ਦਲ।
ਅਕਾਲੀ ਦਲ ਵਾਲੇ ਪਾਸੇ?
ਹਾਂਜੀ।
ਤੇ ਬਈ ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਅਕਾਲੀ ਦਲ ਦੇ ਤਾਂ ਭਾਰੀ ਬਣੀ ਪਈ ਆ, ਕਹਿੰਦੇ ਐਰਕੀ ਕਹਿੰਦੇ ਝਾੜੂ ਨੇ ਬਾਜੀ ਮਾਰੀ।
ਕਿਉਂ ਜੀ? ਐ ਜੀ ਤੇ ਤੱਕੜੀ ਚ ਤੋਲਾਂਗੇ ਇਹਨਾਂ ਨੂੰ ਵੀ।
ਕਿਹੜੀ ਤੇ ਤੋਲਾਂਗੇ।
ਹਾਂਜੀ।
ਬਾਈ, ਕੀ ਲੱਗਦਾ ਫਿਰ ਮਾਹੌਲ ਕੀ ਹੋਊਗਾ ਇਸ ਵਾਰੀ ਜਿਮਨੀ ਚੋਣਾਂ ਦਾ?
ਇਸ ਵਾਰੀ ਹਰਮੀਤ ਸਿੰਘ ਜਿੱਤਣਗੇ ਜੀ, ਪੱਕਾ ਜੀ, ਜ਼ਰੂਰ ਉਹ ਹਰਮੀਤ ਸਿੰਘ ਜਿੱਤਣਗੇ ਜੀ।
ਕਿੰਨੀ ਕਿੰਨੀ ਲੀਡ ਦੇ ਨਾਲ ਜਿੱਤੋਗੇ? ਕਿਉਂਕਿ ਆਮ ਆਦਮੀ ਪਾਰਟੀ ਨੇ ਪਹਿਲਾਂ 2022 ਦੇ ਵਿੱਚ 92 ਸੀਟਾਂ ਪ੍ਰਾਪਤ ਕੀਤੀਆਂ, ਅਮਰੀਕ ਸਿੰਘ ਬਹੁਤ ਵੱਡੀ ਲੀਡ ਦੇ ਨਾਲ ਜਿੱਤੇ, ਹੁਣ ਕਿੰਨੀ ਕੁ ਲੀਡ ਨਾਲ ਜਿੱਤੋਗੇ?
ਜੀ ਜਿਹੜਾ ਜਿੱਤਿਆ ਤੇ ਅਸੀਂ ਤਕਰੀਬਨ ਜਿਹੜੇ 4 ਦਿਨ ਪਹਿਲਾਂ ਤੋਂ ਜਿੱਤੇ ਪਏ ਆ, ਹੁਣ ਤਾਂ ਲੀਡ ਬਣ ਰਹੀ ਜੀ। ਤਕਰੀਬਨ ਤੁਸੀਂ ਗਿਣੋ ਕਿ 20 ਤੋਂ ਪਲੱਸ ਲੀਡ ਤੇ ਜਿੱਤਣਗੇ ਜੀ।
ਅੱਛਾ, ਮੁਕਾਬਲਾ ਕਿਹਦੇ ਨਾਲ ਰਹੂਗਾ ਬਾਈ?
ਨਹੀਂ, ਅਸੀਂ ਮੁਕਾਬਲਾ ਨਹੀਂ, ਅਸੀਂ ਤੇ ਆਪਣੇ ਜਿਹੜਾ ਸਾਡਾ ਜਿਹੜਾ ਹੈਗਾ ਜੀ ਅਸੀਂ ਵਿਕਾਸ ਕੀਤਾ ਸੀ ਉਹਦੇ ਆਧਾਰ ਤੇ ਵੋਟ ਮੰਗ ਰਹੇ ਆ।
ਠੀਕ ਹੈ ਬਾਈ, ਕਾਂਗਰਸ ਦੇ ਵੱਡੇ ਲੀਡਰ ਜਾਂ ਹੋਰ ਜਿਹੜੇ ਅਕਾਲੀ ਦਲ ਦੇ ਲੀਡਰ ਨੇ, ਉਹ ਕਹਿੰਦੇ ਮੁੱਖ ਮੰਤਰੀ ਸਾਹਿਬ ਨੇ ਕੁਛ ਨਹੀਂ ਕੀਤਾ ਚੁਟਕਲੇ ਸੁਣਾਉਣ ਤੋਂ ਇਲਾਵਾ।
ਅਸੀਂ ਸਾਡਾ ਮੁਕਾਬਲਾ ਕਿਸੇ ਨਾਲ ਨਹੀਂ ਹੈ ਜੀ। ਨਹੀਂ, ਤੁਸੀਂ ਇੱਥੇ ਦੇਖੋ ਨਾ ਕਿਉਂ ਨਹੀਂ ਕੀਤਾ। ਤੁਸੀਂ ਦੇਖੋ ਕਿ ਜਿਸ ਤਰ੍ਹਾਂ ਮਤਲਬ 50,000 ਤੋਂ ਉੱਪਰ ਜਿਹੜੀਆਂ ਨੌਕਰੀਆਂ ਨੇ ਉਹ ਦੇ ਚੁੱਕੇ ਆ ਜੀ। ਅਸੀਂ ਜਿਹੜੀ 10 ਲੱਖ ਬੀਮਾ ਦੀ ਯੋਜਨਾ ਉਹ ਸ਼ੁਰੂ ਕਰ ਰਹੇ ਆ ਜੀ। ਤੁਸੀਂ ਦੇਖੋ ਹੋਇਆ ਕਿਤੇ ਨਹੀਂ ਗਾ ਜੀ। ਤੁਸੀਂ ਇੱਕ ਦੇਖੋ ਜਿਸ ਤਰ੍ਹਾਂ SSF ਆ, ਤੁਸੀਂ ਸੜਕਾਂ ਤੇ ਆਪ ਦੇਖਦੇ ਹੋ ਨਾ, ਇਹ ਅਜੇ ਤੱਕ ਤੁਸੀਂ ਦੱਸਦੇ ਅਵਿਸ਼ਕਾਰ ਹੋਇਆ, ਕਿਉਂਕਿ ਬਾਕੀ ਪਾਰਟੀਆਂ ਨੇ ਕੀ ਕਰਨਾ ਸੀ, ਕਿਉਂਕਿ ਬਾਕੀ ਪਾਰਟੀਆਂ ਨੇ ਕਰਨਾ ਸੀ ਗੱਡੀਆਂ ਲੈ ਲੈਣੀਆਂ ਸੀ।
ਪਰ ਉਹ ਕੀ ਹੋਣੀਆਂ ਸੀ, ਹੁਣ ਲੀਡਰਾਂ ਦੀਆਂ ਪਾਇਲਟ 'ਚ ਲੱਗੀਆਂ ਹੋਣੀਆਂ ਸੀ। ਤੁਸੀਂ ਆਪ ਦੇਖੋ, ਤੁਸੀਂ ਪੱਤਰਕਾਰ ਭਾਈਚਾਰਾ ਰੈਗੂਲਰ ਸੜਕਾਂ ਤੇ ਰਹਿੰਦੇ ਹੋ, ਤੁਸੀਂ ਦੇਖੋ ਇਹੋ ਜਿਹੀਆਂ ਦੇਣਾਂ ਕਦੀ ਕਿਸੇ ਪਾਰਟੀ ਨੇ ਪਹਿਲਾਂ ਦਿੱਤੀਆਂ ਜੀ? ਕਿਉਂਕਿ ਇਹ ਇਕੱਲੀ ਆਮ ਆਦਮੀ ਪਾਰਟੀ ਆ ਜਿਹੜੀ ਆਮ ਜਨਤਾ ਦੀ ਸੋਚਦੀ ਹੈ ਜੀ।
ਬਾਈ, ਕੀ ਲੱਗਦਾ ਮਾਹੌਲ ਕੀ ਹੋਊ ਫਿਰ Tarn Taran ਦਾ ਇਸ ਵਾਰੀ?
ਇਹ ਆਮ ਆਦਮੀ ਪਾਰਟੀ ਪੂਰੇ ਜ਼ੋਰ ਸ਼ੋਰ ਨਾਲ ਜਿੱਤ ਰਹੀ ਹੈ।
ਜਿਵੇਂ ਇਸ ਪਿੰਡ ਦੀ ਗੱਲ ਕਰੀਏ ਤਾਂ ਇਹ ਬਾਠ ਦਾ ਪਿੰਡ ਆ, ਸ਼ਾਇਦ ਅੰਮ੍ਰਿਤਪਾਲ ਬਾਠ ਦਾ, ਲੋਕ ਉਧਰਲੇ ਪਾਸੇ ਜਾਣਗੇ ਅਕਾਲੀ ਦਲ ਵਾਲੇ ਪਾਸੇ?
ਨਹੀਂ ਜੀ, ਆਮ ਆਦਮੀ ਪਾਰਟੀ ਬਹੁਤ ਵੱਡੀ ਲੀਡ ਦੇ ਨਾਲ ਇੱਥੋਂ ਜਿੱਤੂਗੀ।
ਠੀਕ ਹੈ।
ਤੇ ਤੁਸੀਂ ਦੇਖਿਓ ਕਿ ਲੋਕ ਬਹੁਤ ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਤੋਂ ਬਹੁਤ ਖੁਸ਼ ਆ। ਫ੍ਰੀ ਯੂਨਿਟ ਬਿਜਲੀ ਮਿਲ ਰਹੀ ਆ, ਪਾਣੀ ਦਾ ਵਧੀਆ 24-24 ਘੰਟੇ ਮੋਟਰਾਂ ਤੇ ਬੱਤੀ ਆਉਂਦੀ ਆ। ਪੰਜਾਂ ਪੰਜਾਂ ਕਿੱਲਿਆਂ ਦਾ ਚਿੱਕੜ ਇੱਕੇ ਵਾਰੀ ਲੋਕਾਂ ਨੇ ਪਾਣੀ ਛੱਡ ਕੇ ਮਾਰਤਾ ਤੇ ਵਿੱਚੋਂ ਬੈਨੀਫਿਟ ਹੁੰਦਾ ਸਾਡਾ, ਕਿਉਂ ਮੇਨ ਖਿੱਤਾ ਜਿਹੜਾ ਵਾ ਉਹ ਖੇਤੀ ਆ।
ਕਿੰਨੇ ਕਿੰਨੇ ਕੰਮ ਕੀਤੇ ਆਮ ਆਦਮੀ ਪਾਰਟੀ ਨੇ ਹੁਣ ਤੱਕ?
ਬਹੁਤ, ਜਿਵੇਂ ਕਿ ਜੇ ਮੈਂ ਬਿਜਲੀ ਦਾ ਲਾਵਾਂ, 600 ਯੂਨਿਟ ਮਾਫ ਮਿਲ ਰਹੀ ਆ ਕਿਸਾਨਾਂ ਨੂੰ, ਬਿਜਲੀ ਜਿਹੜੀ ਆ ਪੂਰੀ ਨਿਰੰਤਰ ਮੋਟਰਾਂ ਤੇ ਮਿਲ ਰਹੀ ਆ, ਕੋਈ ਨਿਕਾਲ ਨਹੀਂ ਮਰਨ ਦਿਆ। ਲਗਾਤਾਰ ਮੋਟਰਾਂ ਜਿਹੜੀਆਂ ਵਾ ਉਹ ਚੱਲਦੀਆਂ ਵਾ, ਕਿਸਾਨ ਆਪਦਾ ਕੰਮ ਕਰਕੇ ਘਰੇ ਆ ਜਾਂਦਾ। ਸੋ ਦੂਸਰਾ ਜੀ, ਸੜਕਾਂ ਬਣ ਰਹੀਆਂ ਵਾ, ਪੂਰਾ ਵਿਕਾਸ ਜਿਹੜਾ ਵਾ ਉਹ ਜੋਰਾਂ ਸ਼ੋਰਾਂ ਨਾਲ ਹੋਇਆ, ਲੋਕ ਬਹੁਤ ਖੁਸ਼ ਆ।
ਕਾਂਗਰਸ ਤਾਂ ਕਹਿੰਦੀ ਕੰਮ ਹੀ ਨਹੀਂ ਕੀਤੇ ਭਾਈ ਇਹਨਾਂ ਨੇ, ਅਕਾਲੀ ਦਲ ਵੀ ਕਹਿੰਦੇ ਕੰਮ ਹੀ ਨਹੀਂ ਕੀਤਾ ਮੁੱਖ ਮੰਤਰੀ ਨੇ।
ਲਓ ਜੀ, ਉਹ ਉਹਨਾਂ ਦੀ ਨਜ਼ਰ ਤੇ ਆ, ਇਹ ਤੇ ਲੋਕਾਂ ਨੇ ਦੱਸਣਾ ਨਾ। ਲੋਕਾਂ ਦਾ 14 ਤਰੀਕ ਨੂੰ ਪਤਾ ਲੱਗ ਜਾਣਾ ਜਦੋਂ ਪੂਰੇ ਜ਼ੋਰ ਸ਼ੋਰ ਦੇ ਨਾਲ Tarn Taran ਦੀ ਅਸੀਂ ਸੀਟ ਕੱਢੀ।
ਜੀ, ਤਾਂ ਲਗਾਤਾਰ ਉਧਰਲੇ ਪਾਸੇ ਸਟੇਜ ਦੀਆਂ ਤਸਵੀਰਾਂ ਦੇਖ ਸਕਦੇ ਹੋ। ਮੁੱਖ ਮੰਤਰੀ ਸਾਹਿਬ ਕੁਝ ਸਮੇਂ ਤੱਕ ਇਸ ਸਟੇਜ ਤੇ ਬਿਰਾਜਮਾਨ ਹੋਣਗੇ। ਮੁੱਖ ਮੰਤਰੀ ਸਾਹਿਬ ਆ ਰਹੇ ਨੇ, ਤਾਂ ਲਗਾਤਾਰ ਜਿਹੜੇ ਲੋਕ ਨੇ ਉਹਨਾਂ ਨੂੰ ਦੇਖਣ ਦੇ ਲਈ ਆ ਰਹੇ ਨੇ। ਕੁਝ ਕੁ ਪਿੰਡ ਦੇ ਲੋਕ ਨੇ, ਕੁਝ ਅਲੱਗ-ਅਲੱਗ ਪਿੰਡਾਂ ਤੋਂ ਨੇ, ਕਿਉਂਕਿ ਲਗਾਤਾਰ Tarn Taran ਦੀ ਜਿਹੜੀ ਚੋਣ ਹੈ, ਇੱਥੇ ਹਰ ਇੱਕ ਪਾਰਟੀ ਦਾ ਜ਼ੋਰ ਲੱਗਿਆ ਹੋਇਆ ਹੈ, ਹਰ ਇੱਕ ਉਮੀਦਵਾਰ ਦਾ ਜ਼ੋਰ ਲੱਗਿਆ ਹੋਇਆ ਹੈ। ਬਾਈ, ਕਿਵੇਂ ਮੁੱਖ ਮੰਤਰੀ ਸਾਹਿਬ ਨੂੰ ਵੇਖਣ ਆਏ ਹੋ?
ਨਹੀਂ ਜੀ, ਅਸੀਂ ਤਾਂ ਆਪਣਾ ਕੰਮ ਕਾਰ ਕਰਦੇ ਫਿਰਦੇ, ਮੁੱਖ ਮੰਤਰੀ ਸਾਹਿਬ ਨੇ ਸਾਨੂੰ ਕੀ ਦੇਣਾ?
ਹੈਂ?
ਅਸੀਂ ਤਾਂ ਆਪਣੇ ਪਿੰਡ ਦੇ ਬੰਦੇ ਨੂੰ ਵੇਖਾਂਗੇ ਜਦੋਂ ਉਹ ਆਊਗਾ, ਬਾਠ ਸਾਹਿਬ ਨੂੰ।
ਠੀਕ, ਮੁੱਖ ਮੰਤਰੀ ਨੂੰ ਨਹੀਂ ਵੇਖਣਾ?
ਨਾ ਨਾ, ਅਸੀਂ ਤਾਂ ਕੰਮ ਤੋਂ ਆਏ ਹਾਂ।
ਯਾਰ, ਪੰਜਾਬ ਦੇ ਮੁੱਖ ਮੰਤਰੀ ਆ ਉਹ।
ਮੁੱਖ ਮੰਤਰੀ ਟੀਵੀ 'ਚ ਵੇਖੀਦਾ ਰੋਜ਼।
ਟੀਵੀ 'ਚ ਵੇਖੀਦਾ।
ਹਾਂ, ਕੰਮ ਕੀਤੇ ਜਿਹੜੇ ਉਹਨੇ ਉਹ ਵੇਖੀ ਆ।
ਠੀਕ ਹੈ, ਕੰਮ ਕਿਹੜੇ ਕਿਹੜੇ ਕੀਤੇ ਆ, ਮੈਨੂੰ ਵੀ ਦੱਸੋ।
ਕੰਮ ਸਾਨੂੰ ਪਤਾ ਨਹੀਂ, ਅਸੀਂ ਤੇ ਉੱਦਾਂ ਹੀ ਕਲੀਆਂ ਕਰਦੇ ਫਿਰਦੇ ਵੇਲਾ।
ਉਹ ਤਾਂ ਕਹਿੰਦੇ ਸੀ ਰੰਗਲਾ ਪੰਜਾਬ ਬਣਾ ਦਾ।
ਰੰਗਲਾ ਨਹੀਂ ਪੰਜਾਬ ਨਾ, ਝਾੜੂ ਦੇ ਨਾਲ ਸੋ ਇਕੱਠਾ ਕਰਨਾ ਸੋ ਖਿਲਾਰ ਘੱਤਿਆ।
ਅੱਛਾ, ਕਿਵੇਂ ਬਾਈ?
ਹਾਂ। ਚਾਹ ਪਾਣੀ ਦਾ ਕੋਈ ਪ੍ਰਬੰਧ ਨਹੀਂ ਕੋਈ।
ਚੱਲ ਉਹ ਨਹੀਂ ਯਾਰ, ਚੱਲ ਕੋਈ ਗੱਲ ਨਹੀਂ। ਉਹ ਕਹਿੰਦੇ ਸੀ ਰੰਗਲਾ ਪੰਜਾਬ ਬਣਾ ਦਾ, ਸਿੱਖਿਆ ਕ੍ਰਾਂਤੀ ਲਿਆਂਦੀ, ਯੁੱਧ ਨਸ਼ਾ ਵਿਰੁੱਧ ਚਲਾਇਆ।
ਰੰਗਲਾ ਪੰਜਾਬ ਤੁਸੀਂ ਵੇਖਣੀ ਦਾ ਜੇ ਜਿੱਦਾਂ ਦਾ ਬਣਿਆ, ਨਸ਼ੇ ਸਗੋਂ ਨਾਲੋਂ ਜ਼ਿਆਦਾ ਵੱਧ ਗਏ।
ਅੱਛਾ।
ਆਹ ਨੌਜਵਾਨ ਸਾਡੇ ਵਰਗੇ ਸਾਰੇ ਜਿਹੜੇ ਉਹ ਬੇਰੁਜ਼ਗਾਰੀ ਕਰਕੇ ਹੋਣਾ, ਕੋਈ ਦਿਹਾੜੀ ਧੱਪਾ ਕਰਦਾ ਨਹੀਂ ਮੁੰਡਾ।
ਉਹ ਤਾਂ ਕਹਿੰਦੇ ਨੌਕਰੀਆਂ ਦੇਤੀਆਂ ਸੀ 58,000।
ਇਹ ਮੁੰਡੇ ਇੱਥੇ ਬੈਠੇ ਸਾਰੇ ਬੰਦੇ ਜਿੰਨੇ ਖਲੋਤੇ ਸਾਰੇ ਬੇਰੁਜ਼ਗਾਰ ਆ।
ਉਹਨਾਂ ਦੇ ਤਾਂ ਪੋਸਟਰ ਬਹੁਤ ਬਹੁਤ ਵੱਡੇ ਲੱਗੇ ਆ ਨੌਕਰੀਆਂ
ਉਹ ਹੈ ਪੋਸਟਰਾਂ ਤੇ ਲਾਤਾ ਨਾ ਸਾਰਾ, ਨੌਕਰੀਆਂ ਦਾ ਜਿਹੜਾ ਪੈਸਾ ਸੀ ਉਹ ਸਾਰਾ ਪੋਸਟਰਾਂ ਤੇ ਲਾਤਾ ਹੈ।
ਅੱਛਾ।
ਆਹ ਪੋਸਟਰ ਹੀ ਲਾਉਣੇ ਹੁਣ ਕੀ ਕਰਨਾ।
ਕੀ ਲੱਗਦਾ ਮੁੱਖ ਮੰਤਰੀ ਤੋਂ ਅੱਜ ਕਿਹੋ ਜੀ ਆਸ ਆ, ਕੀ ਐਲਾਨ ਕਰਕੇ ਜਾਣਗੇ ਇਸ
ਆਸ ਜਿਹੜੀ ਆ ਤੋਂ ਪਿੱਛੇ 4 ਸਾਲਾਂ ਚ ਹੋਈ ਆ, 3.5 ਸਾਲਾਂ 'ਚ ਹੋਈ, ਆਸ ਉਹ ਗਾਂਹ 1.5 ਸਾਲ 'ਚ ਵੀ ਹੋਈ ਹੋਣੀ ਆ।
15 ਹਸਪਤਾਲਾਂ ਦੇ 15 ਮੈਡੀਕਲ ਕਾਲਜਾਂ ਦੇ ਸੀ ਨਾ, ਇੱਕ ਵੀ ਬਣਿਆ ਵੇਖਿਆ ਜੇ?
ਕਿਵੇਂ ਬਾਈ? ਅੱਛਾ ਠੀਕ, ਉਹ ਤਾਂ ਕਹਿੰਦੇ ਸੀ ਹਸਪਤਾਲ ਸੁਧਾਰ ਤੇ ਸਿੱਖਿਆ ਕ੍ਰਾਂਤੀ ਲਿਆਂਦੀ, ਰੰਗਲਾ ਪੰਜਾਬ ਬਣਾਇਆ।
ਆਪ ਚੱਲਿਓ ਨਾਲ ਤੇ ਵੇਖ ਲਿਓ, ਤੁਹਾਨੂੰ ਪਤਾ ਹੀ ਆ।
ਠੀਕ ਹੈ ਜੀ। ਕਿਵੇਂ ਬਾਈ?
ਕਣਕ ਦੀ ਹੁਣ ਵੇਖੋ ਵੀਰ ਜੀ, ਜਿਹੜਾ ਮੰਨ ਲਓ ਐਸੀ ਭਾਈਚਾਰਾ ਹੈ, ਚਲੋ ਵੈਸੇ ਤਾਂ ਸਾਡੇ ਪਿੰਡ 'ਚ ਟੋਟ ਸਾਡਾ ਭਰਾ ਬੈਠਾ ਹੁਣ ਨਹੀਂ ਦਿੰਦਾ, ਜਦੋਂ ਜਾਈਦਾ ਸਾਡੀ ਮਤਲਬ ਕਿ ਪੂਰੀਆਂ ਮੰਗਾਂ ਹੁੰਦੀਆਂ। ਹੁਣ ਮੰਨ ਲਓ ਬਾਦਲ ਸਰਕਾਰ ਨੇ ਕਣਕ 30 ਕਿਲੋ ਕਣਕ ਆਉਂਦੀ ਸੀ, ਆਟਾ ਦਾਲ ਸਭ ਕੁਝ ਆਉਂਦਾ ਸੀ, ਉਹ ਤਾਂ 30 ਕਿਲੋ ਤੋਂ ਕਦੀ 12 ਕਿਲੋ ਕਰ ਦਿੰਦੇ, ਕਦੀ 9 ਕਿਲੋ ਕਰ ਦਿੰਦੇ, ਕਦੀ 13 ਕਿਲੋ ਕਰ ਦਿੰਦੇ। ਤੇ ਮਤਲਬ ਕਿ ਇਹੋ ਜਿਹੀਆਂ ਸਹੂਲਤਾਂ ਜਿੰਨੀਆਂ ਬਾਦਲ ਪਰਿਵਾਰ ਨੇ ਦਿੱਤੀਆਂ ਸਾਰੀਆਂ ਇਹਨਾਂ ਨੇ, ਇਹਨਾਂ ਦੀ ਸਰਕਾਰ ਆਉਣ ਚ ਸਾਰੀਆਂ ਬੰਦ ਹੋ ਗਈਆਂ।
ਇਹ ਤੇ ਆਮ ਆਦਮੀ ਪਾਰਟੀ ਤਾਂ ਕਹਿੰਦੀ ਵੀ ਬਾਦਲ ਕਹਿੰਦੇ ਲੁੱਟ ਕੇ ਖਾਧਾ ਸੀ ਭਾਈ, ਅਸੀਂ ਤਾਂ ਪੰਜਾਬ ਨੂੰ ਨਵੀਂ ਰਾਹ ਤੇ
ਬਾਦਲ ਕਹਿੰਦੇ ਬਥੇਰਾ ਕੁਝ ਦਿੱਤਾ, ਸਾਡਾ ਪਿੰਡ ਪੱਕਾ ਸਾਰਾ ਕਰਾਤਾ ਬਾਦਲ ਨੇ, ਘਰ ਘਰ ਫਲੱਸ਼ਾਂ ਬਣ ਗਈਆਂ, ਪੁਲ ਸੜਕਾਂ ਬਣ ਗਏ, ਕਮਰੇ ਪੈ ਗਏ ਹੈਂ। ਹੋਰ ਬਾਦਲ ਕਹਿੰਦੇ ਕੀ ਦੇ ਦਿੰਦੇ? ਬਾਦਲ ਕਹਿੰਦੇ ਬੜਾ ਕੁਝ ਦਿੱਤਾ, ਬਹੁਤ ਕੁਝ। ਸਾਡੇ ਪਿੰਡ ਤੇ ਬਹੁਤ ਪੁਲ ਆ, ਪੁਲ ਅੜਿਆ ਸੀ ਕਦੋਂ ਦਾ ਆ, ਹੁਣ ਬਾਦਲ ਕਹਿੰਦੇ ਸਾਰਾ ਨੇਪਰੇ ਚੜਾਉਣਾ। ਇਹ ਵੱਖਰੀ ਗੱਲ ਹੈ, ਸਰਕਾਰ ਇਹਨਾਂ ਦੀ ਹੋਲੇ ਕਰਨਾ, ਮਤਲਬ ਕਿ ਜਿਹੜੀ ਪਾਸਿੰਗ ਆ ਉਹ ਸਾਰੀ ਬਾਦਲ ਕਹਿੰਦੇ ਵੇਲੇ ਦੀ, ਸੜਕਾਂ ਏਡੇ ਏਡੇ ਪੁਲ ਬਣ ਗਏ ਨਾ, ਸਾਰੇ ਬਾਦਲ ਕੇ ਵੇਲਿਆਂ ਦੇ ਹੋਏ ਆ।
ਕਾਂਗਰਸ ਦਾ ਕੀ ਹਾਲ ਹੋਊਗਾ ਤੁਹਾਡੇ ਪਿੰਡ ਤੋਂ ਜਾਂ Tarn Taran?
ਕਿੱਦਾਂ ਜੀ?
ਕਾਂਗਰਸ ਦੀ ਕੀ ਸਥਿਤੀ ਰਹੂ?
ਕਾਂਗਰਸ ਦਾ ਤੇ ਮੇਰੇ ਵਾਂਗੂ ਮੰਦਾ ਹੀ ਹਾਲ ਹੈ ਉਹਦਾ ਤੇ।
ਕਿਵੇਂ ਬਾਈ?
Zero zero.
ਕਿਉਂ ਜ਼ੀਰੋ? ਕੋ ਰਾਜਾ ਵੜਿੰਗ ਤਾਂ ਕਹਿੰਦਾ ਸੀ ਟਿਕਟ ਲੈ ਕੇ ਜਾਣੀ ਹੈ ਇਸ ਵਾਰ।
ਰਾਜਾ ਵੜਿੰਗ ਤੇ ਭਾਜੀ ਕਿੱਧਰ ਦੀ ਉਹ ਪਾਰਟੀ ਆ, ਮੰਨ ਕੇ ਚਲੋ ਉਹ ਹੈਗਾ ਨਾ ਮੇਰੇ ਥਾਂ ਨਾਲ ਬਠਿੰਡੇ ਏਰੀਏ ਦਾ।
ਹਾਂ, ਨਹੀਂ ਗਿੱਦੜ ਵੇਖਦਾ
ਹੈ ਗਿੱਦੜਬਾਹੇ ਦਾ, ਉਹ ਵੇਲੇ ਕਿੱਧਰ ਆਣ ਕੇ ਲੱਤਾਂ ਅੜਾਉਂਦਾ Tarn Taran ਚ ਹੈ, ਉਹਦਾ ਕੋਈ ਹੱਕ ਹੈਗਾ? ਉਹ ਆਪਣੇ ਜ਼ਿਲ੍ਹੇ ਨਾਲ
ਹੈਗਾ ਯਾਰ ਹੱਕ, ਪਾਰਟੀ ਦਾ ਪੰਜਾਬ ਪ੍ਰਧਾਨ ਹੈ, ਪ੍ਰਚਾਰ ਕਰਨ ਤਾਂ ਆਉਣਾ ਉਹਨੇ।
ਪ੍ਰਚਾਰ ਤੇ ਭਾਵੇਂ ਜਿੰਨੇ ਮਰਜ਼ੀ ਕਰਦਾ ਨਾ, ਬਾਕੀ ਉਹਦਾ ਹੱਕ ਨਹੀਂ ਨਾ ਮੰਨਦਾ Tarn Taran ਹਲਕੇ 'ਚ, ਉਹ ਤੇ ਮੈਂ ਨਾ ਮੰਨਦਾ, ਉਹਨੂੰ ਕਿਹਨੇ ਆਖਿਆ?
ਕੀ ਹੱਕ, ਹੱਕ ਕੀ ਨਹੀਂ ਮੰਨਦਾ?
ਇੱਥੇ ਮੰਨ ਲਓ ਹੁਣ ਇੱਕ ਗੱਲ ਵੱਡੇ ਵੀਰ ਆਇਆ ਨਾ, ਪੰਜਾਬ ਦਾ ਮੁੱਖ ਮੰਤਰੀ ਆਇਆ, ਸਾਡੇ ਪਿੰਡ ਦਾ ਇੱਥੇ ਕੋਈ ਬੰਦਾ ਮੁੰਡਿਆਂ ਮੁੰਡਿਆਂ ਤੋਂ ਇਲਾਵਾ ਹੋਰ ਕੋਈ ਦੀਂਹਦਾ ਨਹੀਂ। ਉਹ ਵੀ ਇਹ ਮੁੰਡੇ ਬਸ ਨਾ ਇੱਕ ਸਵਾਦ ਜਿਹਾ ਲੈਣ ਆਏ ਆ, ਕੋਈ ਪਿੰਡ ਦਾ ਕੋਈ ਬੰਦਾ ਨਹੀਂ ਹੈਗਾ ਇਹਦੇ ਵਿੱਚ। ਇੱਥੇ ਪਿੰਡ ਦਾ ਮੁੱਖ ਮੰਤਰੀ, ਪੰਜਾਬ ਮੁੱਖ ਮੰਤਰੀ ਆਇਆ ਹੋਵੇ, ਸਾਰਾ ਪਿੰਡ ਘਰਾਂ ਚੋਂ ਨਿਕਲ ਕੇ ਬਾਹਰ ਆ ਜਾਣਾ ਚਾਹੀਦਾ ਹੈ। ਪਿੰਡ ਵੇਲੋ ਕੋਈ ਪਿੰਡ ਦਾ ਇੱਥੇ ਬੰਦਾ ਨਾ ਕੋਈ ਬੁੱਢੀ ਕੋਈ ਨਹੀਂ ਹੈਗਾ।
ਕਿਉਂ ਪਿੰਡਾਂ ਵਾਲੇ ਕਾਹਤੋਂ ਨਹੀਂ ਘਰਾਂ ਚ ਕਾਹਤੋਂ ਨਹੀਂ ਨਿਕਲਦੇ?
ਉਹ ਪਸੰਦ ਹੀ ਨਹੀਂ ਕਰਦੇ ਭਾਜੀ ਇਹਨਾਂ ਨੂੰ, ਇਹਨੂੰ ਪਸੰਦ ਹੀ ਨਹੀਂ ਕਰਦੇ ਤੇ ਝਾੜੂ
ਪਿੰਡਾਂ ਦੇ ਵਿੱਚ ਨਸ਼ਾ ਵਿਕਣ ਦਿਆ।
ਤੇ ਆ ਜਿਹੜਾ ਇਕੱਠ ਹੈ ਇਹ ਕਿੰਨਾ?
ਇਹ ਬਾਹਰ ਦਾ ਸਾਰਾ ਹੀ, ਪਿੰਡ ਦਾ ਬੰਦਾ ਕੋਈ ਨਹੀਂ ਹੈਗਾ, ਇਹਨਾਂ ਨੂੰ ਪਸੰਦ ਹੀ ਨਹੀਂ ਕਰਦੇ। ਇੱਥੇ ਬਾਦਲ ਆ ਜੇ ਤੇ ਘਰਾਂ ਚੋਂ ਨਿਆਣੇ ਨਿਕਲ ਕੇ ਨਾ ਆਣਗੇ ਤਾਂ
ਅੱਗੇ ਆਇਆ ਸੀ।